ਲੋਕਾਂ ਨੂੰ ਅੱਜ ਕਈ ਦਿਨਾਂ ਦਾ ਅਸੀਂ ਅਪੀਲ ਕੀਤੀ ਸੀ ਭਾਈ 30 ਤਰੀਕ ਨੂੰ ਬੰਦ ਰਹੂਗਾ, ਲੋਕ ਫੇਰ ਜਾਣਬੁੱਝ ਕੇ ਇਹ ਕੰਮ ਕਰ ਰਹੇ ਨੇ। ਇਹਨਾਂ ਨੂੰ ਫੇਰ ਅਸੀਂ ਬੇਨਤੀ ਕਰ ਰਹੇ ਹਾਂ ਵੀ ਨਹੀਂ ਅਸੀਂ ਲੰਘਣ ਦੇਣਾ ਬਈ, ਅੱਜ ਅਸੀਂ ਬੰਦ ਰੱਖਾਂਗੇ ਤੇ ਰੱਖਾਂਗੇ ਯਾਰ।
ਤੇ ਅੱਜ ਹੁਣ ਕਿੱਥੇ ਕਿੱਥੇ ਤੁਸੀਂ ਲੁਧਿਆਣੇ ਦੇ ਵਿੱਚ ਬੰਦ ਕੀਤਾ?
5 ਪੁਆਇੰਟ ਨੇ ਜੀ, 5 ਪੁਆਇੰਟ ਦੇ ਲੁਧਿਆਣੇ ਦੇ, ਉਧਰੋਂ ਆਪਣਾ ਮੁੱਲਾਪੁਰ, ਖੰਨਾ, ਦੋਰਾਹਾ, ਸਮਰਾਲਾ ਤੇ ਆਲੂ।
ਅੱਜ ਪੰਜਾਬ ਬੰਦ ਦਾ ਸੱਦਾ ਕਿਸਾਨਾਂ ਦੇ ਵੱਲੋਂ ਦਿੱਤਾ ਗਿਆ, ਸਾਰੀਆਂ ਜਥੇਬੰਦੀਆਂ ਨੇ ਉਸ ਦਾ ਸਮਰਥਨ ਵੀ ਕੀਤਾ। ਤਾਂ ਲੁਧਿਆਣੇ ਦੇ ਵਿੱਚ ਵੀ ਬੰਦ ਦਾ ਅਸਰ ਜਿਹੜਾ ਦੇਖਣ ਨੂੰ ਮਿਲ ਗਿਆ। ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੇ ਕੋਲ ਮੌਜੂਦ ਆ, ਜਲੰਧਰ ਹਾਈਵੇ ਹੈ, ਤਾਂ ਇੱਥੇ ਵੀ ਕਿਸਾਨਾਂ ਨੇ ਜਿਹੜਾ ਬੰਦ ਕਰ ਦਿੱਤਾ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਿਰਫ ਉਹਨਾਂ ਲੋਕਾਂ ਨੂੰ, ਐਮਰਜੈਂਸੀ ਵਾਲਿਆਂ ਨੂੰ ਜਾਣ ਦਿੱਤਾ ਜਾ ਰਿਹਾ। ਜੇ ਕਿਸੇ ਦੇ ਕੋਈ ਮੌਤ ਹੋ ਗਈ ਹੈ, ਕਿਸੇ ਨੇ ਹਸਪਤਾਲ ਦੇ ਜਾਣਾ, ਮਰੀਜ਼ ਹੈਗਾ ਉਹਨਾਂ ਦਾ ਕੋਈ, ਜਾਂ ਐਂਬੂਲੈਂਸ ਹੈ, ਜਾਂ ਕਿਸੇ ਨੇ ਵਿਆਹ ਸ਼ਾਦੀ ਤੇ ਜਾਣਾ, ਜਾਂ ਕਿਸੇ ਦੀ ਕੋਈ ਫਲਾਈਟ ਹੈ, ਤਾਂ ਉਹਨਾਂ ਨੂੰ ਹੀ ਜਾਣ ਦਿੱਤਾ ਜਾ ਰਿਹਾ। ਤਾਂ ਹਰੇਕ ਦੀ ਜਿਹੜੀ ਆ ਪੁੱਛ ਪੜਤਾਲ ਵੀ ਕੀਤੀ ਜਾ ਰਹੀ ਹੈ। ਸਾਡੇ ਨਾਲ ਕਿਸਾਨ ਆਗੂ ਦਿਲਬਾਗ ਸਿੰਘ ਮੌਜੂਦ ਨੇ। ਦਿਲਬਾਗ ਸਿੰਘ ਜੀ, ਅਸੀਂ ਦੇਖ ਰਹੇ ਹਾਂ ਲੋਕ ਹਜੇ ਵੀ ਆ ਰਹੇ ਨੇ, ਤੁਹਾਡੇ ਨਾਲ ਬਹਿਸ ਵੀ ਕਰ ਰਹੇ ਨੇ, ਕੀ ਅਪੀਲ ਕੀਤੀ ਜਾ ਰਹੀ ਹੈ ਲੋਕਾਂ ਨੂੰ?
ਦੇਖੋ, ਲੋਕਾਂ ਨੂੰ ਅੱਜ ਕਈ ਦਿਨਾਂ ਦਾ ਅਸੀਂ ਅਪੀਲ ਕੀਤੀ ਸੀ ਭਾਈ 30 ਤਰੀਕ ਨੂੰ ਬੰਦ ਰਹੂਗਾ, ਲੋਕ ਫੇਰ ਜਾਣਬੁੱਝ ਕੇ ਇਹ ਕੰਮ ਕਰ ਰਹੇ ਨੇ। ਇਹਨਾਂ ਨੂੰ ਫੇਰ ਅਸੀਂ ਬੇਨਤੀ ਕਰ ਰਹੇ ਹਾਂ ਵੀ ਨਹੀਂ ਅਸੀਂ ਲੰਘਣ ਦੇਣਾ ਬਈ, ਅੱਜ ਅਸੀਂ ਬੰਦ ਰੱਖਾਂਗੇ ਤੇ ਰੱਖਾਂਗੇ ਯਾਰ, ਕਿਉਂਕਿ ਡੱਲੇਵਾਲ ਸਾਹਿਬ ਦੀ ਹਾਲਤ ਬਹੁਤ ਇਸ ਟਾਈਮ ਕ੍ਰਿਟੀਕਲ ਹਾਲਤ ਆ ਉਹਦੀ ਇਸ ਟਾਈਮ।
ਕੱਲ ਸਰਵਨ ਸਿੰਘ ਪੰਧੇਰ ਵੀ ਇੱਥੇ ਪਹੁੰਚੇ ਸੀਗੇ, ਕੀ ਸਥਿਤੀ ਕੀ ਹੈ ਖਨੌਰੀ ਬਾਰਡਰ ਦੀ, ਉਹਨਾਂ ਦਾ ਕੀ ਕਹਿਣਾ?
ਹਾਂ, ਖਨੌਰੀ ਬਾਰਡਰ ਤੇ ਸਰਕਾਰ ਆ ਜਿਹੜਾ ਚੁੱਕਣ ਦੀ ਕੋਸ਼ਿਸ਼ ਕਰ ਰਹੀ ਆ, ਪਰ ਚੱਕਣ ਨਹੀਂ ਦਿੱਤਾ ਜਾਊਗਾ, ਇਹ ਗੱਲ ਆ।
ਹਾਂ, ਕੱਲ ਤੋਂ ਹੀ ਬਹੁਤ ਉੱਥੇ ਹਲਚਲ ਤੇਜ਼ ਹੋਈ ਹੋਈ ਹੈ, ਸਰਕਾਰ ਕੋਸ਼ਿਸ਼ ਕਰ ਰਹੀ ਹੈ।
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ।
ਹਾਂ, ਤੇ ਅੱਜ ਹੁਣ ਕਿੱਥੇ ਕਿੱਥੇ ਤੁਸੀਂ ਲੁਧਿਆਣੇ ਦੇ ਵਿੱਚ ਬੰਦ ਕੀਤਾ?
5 ਪੁਆਇੰਟ ਨੇ ਜੀ, 5 ਪੁਆਇੰਟ ਦੇ ਲੁਧਿਆਣੇ ਦੇ, ਉਧਰੋਂ ਆਪਣਾ ਮੁੱਲਾਪੁਰ, ਖੰਨਾ, ਦੋਰਾਹਾ, ਸਮਰਾਲਾ ਤੇ ਆਲੂ।
ਬਾਜ਼ਾਰ ਵੀ ਬੰਦ ਕਰਵਾਏ ਜਾਣਗੇ ਜਾਂ ਲੋਕ
ਬਾਜ਼ਾਰ ਵੀ ਬੰਦ ਕਰਵਾਏ ਜਾਣਗੇ।
ਤੇ ਕੋਈ ਆਪ ਮਾਰਕੀਟ ਵਾਲੇ ਸਮਰਥਨ ਦੇ ਰਹੇ ਕਿ ਅਸੀਂ ਤੁਹਾਡੇ ਹੱਕ ਦੇ ਵਿੱਚ ਕਰਾਂਗੇ ਬੰਦ?
ਹਾਂਜੀ ਹਾਂਜੀ, ਕਰ ਰਹੇ ਆ, ਸਮਰਥਨ ਦਿੱਤਾ ਸੀ।
ਬਿਲਕੁਲ, ਤਾਂ ਇਹ ਕਿਸਾਨ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਕਿਸਾਨ ਜਿਹੜੇ ਨੇ ਉਹ ਹੁਣ ਸੜਕ ਤੇ ਬੈਠ ਗਏ ਨੇ। ਸਿਰਫ ਉਹਨਾਂ ਲੋਕਾਂ ਨੂੰ ਜਾਣ ਦਿੱਤਾ ਜਾ ਰਿਹਾ ਜੋ ਕਿਸੇ ਐਮਰਜੈਂਸੀ ਦੇ ਵਿੱਚ ਨੇ, ਕਿਸੇ ਨੇ ਹਸਪਤਾਲ ਜਾਣਾ ਹੈ ਜਾਂ ਹੋਰ ਕਿਤੇ ਜਾਣਾ, ਆਪਣੀ ਕਿਸੇ ਨੇ ਫਲਾਈਟ ਜਿਹੜੀ ਆ ਉਹ ਫੜਨੀ ਹੈ, ਤਾਂ ਉਹਨਾਂ ਨੂੰ ਹੀ ਕੇਵਲ ਜਿਹੜਾ ਉਹ ਜਾਣ ਦਿੱਤਾ ਜਾ ਰਿਹਾ। ਤਾਂ ਇੱਧਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੂਰਨ ਤੌਰ ਤੇ ਜਿਹੜਾ ਇਹ ਹਾਈਵੇ ਜਿਹੜਾ ਉਹ ਬੰਦ ਕਰ ਦਿੱਤਾ ਗਿਆ, ਤਾਂ ਸਿਰਫ ਟੂਰਿਸਟ ਗੱਡੀਆਂ ਨੂੰ ਹੀ ਜਿਹੜਾ ਅੱਗੇ ਜਾਣ ਦਿੱਤਾ ਜਾ ਰਿਹਾ, ਉਹ ਵੀ ਜੇ ਕਿਸੇ ਦੀ ਕੋਈ ਫਲਾਈਟ ਦੀ ਜਿਹੜੀ ਹੈ ਉਹ ਟਿਕਟ ਹੈ ਉਹ ਦੇਖ ਕੇ ਹੀ ਉਸ ਨੂੰ ਅੱਗੇ ਜਾਣ ਦਿੱਤਾ ਜਾ ਰਿਹਾ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਹੁਣ ਹਾਈਵੇ ਬੰਦ ਹੋ ਚੁੱਕਿਆ। ਹਾਲਾਂਕਿ ਟ੍ਰੈਫਿਕ ਜਿਹੜਾ ਉਹ ਜਾਮ, ਉਸ ਦੀ ਸਥਿਤੀ ਜਿਹੜੀ ਹੈ ਇੱਥੇ ਨਹੀਂ ਬਣੀ ਹੈ, ਪਰ ਕਿਸਾਨਾਂ ਨੇ ਆਪਣਾ ਧਰਨਾ ਜਿਹੜਾ ਉਹ ਲਗਾ ਦਿੱਤਾ। ਤਾਂ ਤਸਵੀਰ ਲੁਧਿਆਣਾ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਹੁਣ ਕਿਸਾਨਾਂ ਨੇ ਲੁਧਿਆਣੇ ਦੇ ਵਿੱਚ ਸੜਕਾਂ ਜਿਹੜੀਆਂ ਨੇ ਉਹ ਜਾਮ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਤਾਂ ਵਧੇਰੇ ਅਪਡੇਟਸ ਨਾਲ ਜੁੜੋ। ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਭੱਲਾ, Rozana Spokesman, ਲੁਧਿਆਣਾ।